ਸਲੂਨ ਤੇ ਨਵੀਂ ਆਫਰ ਲਾਈ ਜੇ 2500 ਰੁਪਏ ਦੇ ਸਮੂਥਨਿੰਗ ਵਿਦ ਕੈਰਾਟੀਨ ਤੇ ਨਾਰਮਲ ਲੈਂਥ, ਤੇ ਇਹ ਆਫਰ ਹੈਗੀ ਹੈ 22 ਤਰੀਕ ਤੱਕ, 22 ਦਸੰਬਰ। ਆਪਣਾ ਬਰਥਡੇ ਆ ਰਿਹਾ ਹੈ 22 ਤਰੀਕ ਨੂੰ, ਸਾਰੇ ਜਾਣੇ ਜਰੂਰ ਵਿਸ਼ ਕਰਿਓ, ਪਰ ਮਨਾਉਣਾ ਨਹੀਂ ਉੱਦਾਂ ਮੈਂ, ਬਾਕੀ ਸਾਰੇ ਜਾਣੇ ਜਰੂਰ ਵਿਸ਼ ਕਰਿਓ, ਠੀਕ ਹੈ, 22 ਦਸੰਬਰ। ਸਤਿ ਸ਼੍ਰੀ ਅਕਾਲ, ਸਵਾਗਤ ਤੁਹਾਡਾ ਇਹਦੇ ਨਵੇਂ ਵਲੌਗ ਦੇ ਵਿੱਚ। ਤੇ ਹੁਣ ਰੈਡੀ ਹੋ ਜਾਈਏ ਵੀ ਸਲੂਨ ਤੇ ਜਾਣ ਦਾ ਟਾਈਮ ਹੋ ਗਿਆ ਹੈ। ਤੇ ਕਿਰਨ ਦੀਦੀ ਹੁਣ ਕਰਾਉਣ ਵਾਸਤੇ ਗਏ ਨੇ ਐਕਸਰਾ, ਤੇ ਉਦੋਂ ਨੂੰ ਉਹ ਵੀ ਆ ਜਾਣਗੇ। ਤੇ ਮੈਂ ਹੁਣ ਮੇਨ ਗੱਲ ਆ ਵੀ ਆਪਣੀ ਦਸਤਾਰ ਬੰਨ੍ਹ ਲਈਏ ਪਹਿਲਾਂ ਆਪਾਂ। ਆ ਗਏ ਜੇ? ਇਹ ਤਾਂ ਸੁੱਤੀ ਬੜੇ ਚਿਰ ਦੀ। ਨਹੀਂ ਸੁੱਤੀ। ਮੈਂ ਬੜੇ ਚਿਰ ਦਾ ਜਾਗਣ ਡਿਆ ਉਦੋਂ ਦਾ ਹੀ। ਇਹ ਕਿੰਨੇ ਵਜੇ ਆਏ? 5:30 ਆਏ, 6 ਵਜੇ? 6 ਕੁ ਵਜੇ ਨਾਲ, ਹਨਾ? ਆਹਾ, ਇੰਨੇ ਕੁ ਵਜੇ ਨਾਲ ਆਏ ਮੰਮੀ ਹੁਣੀ। ਆ ਵਧੀਆ, ਆ ਵਧੀਆ ਨਾ ਸਿਸਟਮ।
ਚੌਧਰੀ ਕਿਵੇਂ ਆ? ਠੀਕ ਆ।
ਇੱਥੇ ਲੈ ਦਿੱਤਾ।
ਆਹੋ, ਇੱਧਰ ਲਿਆ, ਲਿਆ, ਸਹੀ ਗੱਲ। ਆ ਵੇਖੇ ਚੌਧਰੀ ਆਇਆ। ਸਾਡੇ ਘਰੇ ਕਾਕਾ ਆਇਆ, ਕਾਕਾ ਸੁੱਤਾ, ਪਰ ਸੁੱਤਾ ਹੈ। ਇਹ ਸਾਰੀ ਰਾਤ ਸੌਂਦਾ ਨਹੀਂ, ਇਸ ਵੇਲੇ ਸੌਂ ਜਾਂਦਾ ਇਹ ਵੀ। ਡਾਕਟਰ ਨੇ ਕਦੇ, ਕੋਈ ਨਹੀਂ, ਆ ਡਾਕਟਰ ਨੂੰ ਮੈਂ ਵੀਡੀਓ ਵਿਖਾਉਣਾ ਵੀ ਹੁਣ ਕਹਿੰਦੀ ਡਾਕਟਰ ਨੇ ਪੈਸੇ ਬਣਾ ਲੈਣੇ। ਹੈਂ, ਉਦੋਂ ਆ ਵੀ ਕਹਿੰਦੇ ਡਾਕਟਰ ਸਾਹਿਬ, ਇਹ ਖਾਂਸੀ ਬੜੀ ਆ ਰਹੀ ਹੈ। ਹੈਂ, ਰੁਕਣ ਦਾ ਨਾਂ ਨਹੀਂ ਲੈਣ ਡਈ ਤੇ ਉਹਨੇ ਕੋਈ ਨਾ ਕੋਈ ਕਰਨਾ ਹੀ। ਹੈਂ? ਰੋਟੀ ਲੈ, ਰੋਟੀ, ਰੋਟੀ ਫੜੋ, ਫੜੋ ਭਾਈ, ਇੱਕ ਰੋਟੀ ਖਾ। ਓਏ, ਮੈਂ ਰੋਟੀ ਮੰਗਾਉਂਦਾ।
ਰੋਟੀ ਆ ਓਨਾ ਚਿਰ ਲੈ ਲੈ, ਹੋਰ ਆ ਜਾਂਦੀ।
ਹਾਂ। ਫਿਰ ਉਹਨੂੰ ਖਿੱਚ ਪੈਣ ਡਈ ਉਹਨੂੰ, ਉਹ ਵੇਖ ਲਾ, ਉਹ ਗਲੂਕੋਜ਼ ਨੂੰ। ਹੈਂ? ਇਹਨੇ ਨਹੀਂ ਖਾਣੀ ਰੋਟੀ, ਇਹ ਸੁੱਤਾ ਹੈ। ਹੈਂ ਕਿਰਨ, ਇਹਨੇ ਰੋਟੀ ਨਹੀਂ ਖਾਣੀ।
ਡੈਡੀ ਤੈਨੂੰ ਦਬਕਾ ਮਾਰਿਆ, ਰੋਣ ਡਿਆ ਪਿਆ।
ਹਾਂ।
ਢਿੱਡੋਂ, ਹਾਂ।
ਕਿਉਂ ਨਹੀਂ? ਸਗੋਂ ਮੈਂ ਕਿਹਾ ਤੈਨੂੰ ਤੇ ਐਡੀ ਲੱਗੀ ਬਹੁਤ ਜ਼ਿਆਦਾ। ਸਗੋਂ ਕਰੇਗਾ।
ਉੱਚੀ ਉੱਚੀ ਰੋਣ ਡਿਆ ਪਿਆ ਕਿ ਦਬਕਾ ਮਾਰਿਆ।
ਮੈਂ ਦੱਸਾਂ ਮੱਤ ਤੂੰ ਜਿਹੜਾ ਭੂਏ ਚੜ੍ਹਿਆ ਸਵੇਰੇ ਸਵੇਰੇ।
ਹੁਣ
ਸੌਂ ਗਿਆ।
ਕਿਰਨ ਦੀਦੀ ਹੋਣੀ ਗਏ ਹੋਏ ਨੇ ਐਕਸਰਾ ਕਰਾਉਣ ਵਾਸਤੇ ਤੇ ਇਹਨੇ ਕਾਕੇ ਨੇ ਬੜਾ ਤੰਗ ਕੀਤਾ ਜੀ ਮੰਮੀ ਨੂੰ, ਬੜਾ ਪਰੇਸ਼ਾਨ ਕੀਤਾ ਇਹਨੇ ਤੇ ਬੜਾ ਸਤਾਇਆ। ਫਿਰ ਮੈਂ ਆਇਆ ਕੋਠੇ ਤੇ, ਮੰਮੀ ਕਹਿੰਦੇ ਉੱਤੇ ਆਈਂ ਵੀ, ਤੇ ਅਸਲ 'ਚ ਠੀਕ ਨਹੀਂ ਨਾ ਹੈਗਾ ਇਹ ਵੀ, ਤੇ ਫਿਰ ਮੈਂ ਭੱਜਾ ਭੱਜਾ ਆਇਆ। ਫਿਰ ਮੈਂ ਅਸਲ 'ਚ ਕੱਪੜੇ ਬਦਲਣੇ ਸੀ ਇਹਦੇ, ਉਹ ਵੀ ਨਹੀਂ ਬਦਲੇ ਅਜੇ। ਹਾਂ, ਅੱਜ ਕੋਟੀ ਠਾਂਹ ਕਰਨ ਵਾਲੀ ਬਸ, ਬਾਕੀ ਬਦਲਤੇ ਆ। ਹਾਂ, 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 ਕੋਈ ਗੱਲਾਂ ਨਹੀਂ ਕਰਦਾ ਸੀ। ਹਾਂ, ਬੁੱਗੇ 'ਚ ਥੋੜ੍ਹੀ ਉਂਗਲਾਂ ਪਾਈ ਦੀਆਂ। ਹਾਂ, ਆਹ ਚਿੜੀਆ ਰਾਣੀ ਲੱਗਾ ਤਾਂ ਹੈਗਾ ਆ। ਉਹਦੇ ਵੱਲ ਵੇਖ ਕੇ ਥੋੜ੍ਹਾ ਮਸਤ ਜਿਹਾ ਰਹਿੰਦਾ ਏ, ਚਿੜੀਆ ਰਾਣੀ ਜਿਹਾ ਸੁਣਦਾ ਰਹਿੰਦਾ। ਹਾਂ, ਹਾਂ, ਹਾਂਜੀ, ਆ ਬੁੱਗੇ 'ਚ ਨਹੀਂ ਪਾਈ ਦੀਆਂ ਉਂਗਲਾਂ ਪੁੱਤ। ਆਓ। ਹਰਗੁਣ ਪਤਾ ਕੀ ਕਰਦੀ ਹੁੰਦੀ ਆ? ਆ ਬੱਤੇ, ਆ ਬੱਤੇ, ਏਦਾਂ ਕਰਦੀ ਹੁੰਦੀ ਆ। ਓ ਨਾ ਗੰਦਾ। ਕਹੰਦਾ ਮੇਰੇ ਨਾਲ ਗੱਲਾਂ ਕਰੋ ਵੀ।
ਹਾਂ, ਗੱਲਾਂ ਕਰੀਏ ਤੇਰੇ ਨਾਲ।
ਲੈ, ਉੱਥੋਂ ਲੱਗ ਗਿਆ ਈ। ਇਹ ਕਿੰਨਾ ਗਲਾ ਖਰਾਬ ਹੋਇਆ ਆ। ਧੁੱਪ ਵੀ ਚਲ ਗਈ ਹੈ ਨਾ, ਅਧਮੋਈ ਜੀ ਹੈ ਨਾ ਧੁੱਪ ਲੱਗੀ, ਉਨੀ ਜ਼ਿਆਦਾ ਨਹੀਂ ਲੱਗੀ। ਕੱਢ ਆਓ। ਲੈ ਵੀ ਮੈਂ ਤੇ ਤਿਆਰ ਹੋ ਗਿਆ ਵਾਂ ਤੇ ਨਾਲ ਆ ਆਪਣਾ ਟਰੈਕ ਸੂਟ ਜਿਹਾ ਲੈ ਲਿਆ ਵਾ ਇਕੱਲਾ ਹੀ, ਕੋਟੀ ਜਿਹੀ। ਤੇ ਮੈਂ ਜੇ ਠੰਡ ਲੱਗੀ ਤੇ ਫਿਰ ਇਹ ਉੱਪਰੋਂ ਦੀ ਪਾ ਲਾਂਗੇ। ਤੇ ਸੋ ਚੱਲਿਆ ਹੁਣ ਮੈਂ। ਮੈਂ ਵੀ ਚੱਲਿਆ ਸੀਗਾ, ਤਿਆਰ ਹੋ ਗਿਆ ਮੈਂ। ਹੈਂ?
ਮੱਥਾ ਠੰਡਾ।
ਹਾਂ, ਠੰਡਾ ਅਜੇ। ਠੰਡ ਵੀ ਹੈਗੀ ਹੈ ਨਾ ਹੁਣ। ਟੋਪੀ ਹੈ ਹੀ ਨਾ।
ਟੋਪੀ ਥੱਲੇ ਹੀ, ਮੈਨੂੰ ਦੱਸ ਕੇ
ਚੱਲ, ਕੋਈ ਨਹੀਂ, ਮੈਂ ਲਿਆ ਦਿੰਦਾ ਦੋਹਰੇ।
ਕੋਈ ਗੱਲ ਨਹੀਂ, ਤੂੰ ਅਜੇ ਪਾ ਲਾ, ਅਜੇ ਸਿਰ ਤੇ ਮੈਂ
ਟੋਪੀ ਫੜਾ ਦਈਏ ਵੀ, ਟੋਪੀ ਕਰਕੇ ਦੁਬਾਰੇ ਫੇਰ ਫੇਰਾ ਲੱਗ ਗਿਆ ਈ।
ਉਹਦਾ ਆਵੀਂ ਨਾ ਉੱਤੇ।
ਹਾਂ।
ਉਂਝ ਥੱਲੇ ਨਾ ਮੈਨੂੰ ਵੇਖੀਂ ਬਿਸਤਰੇ 'ਚ ਇਹਦੇ ਨਾਲ ਦੀ ਜਰਾਬ। ਮੈਂ ਤੇ ਇੱਥੇ ਲਿਫਾਫਾ ਫੋਲ ਫਾਲ ਕੇ ਹਟ ਗਈ। ਕੋਈ ਨਾ, ਤੂੰ ਦੇਖ ਲੈ ਜਮੀ ਆ, ਮੈਂ ਪਾ ਦੇਣੀ ਇੱਕ ਪੈਰ ਨੂੰ।
ਸਾਡੇ ਕੰਮ ਵਾਲੇ ਆਂਟੀ ਜਿਹੜੇ ਬਾਹਰੋਂ ਬੂਹਾ ਮਾਰ ਗਏ ਯਾਰ, ਆਹ ਵੇਖੋ। ਹੁਣ ਮੈਂ ਗੁਆਂਢੀਆਂ ਦੇ ਮੁੰਡੇ ਨੂੰ ਫੋਨ ਲਾਇਆ, ਬਾਹਰੋਂ ਮਾਰ ਕੇ ਉਹਨੂੰ ਫੋਨ ਲਾਇਆ, ਉਹ ਖੋਲੂਗਾ ਦਰਵਾਜ਼ਾ। ਕਿਰਨ ਦੀਦੀ ਹੋਣੀ ਵੀ ਆ ਗਏ ਈ ਓ। ਆ ਗਏ ਜੇ? ਆ ਗਏ ਜੇ? ਮੈਂ ਵੀ ਉਡੀਕਣ ਡਿਆ ਤੁਹਾਨੂੰ ਭਰਾਵਾ, ਬਾਹਰੋਂ ਕੰਮ ਵਾਲੀ ਬੂਹਾ ਮਾਰ ਗਈ ਸੀ, ਕਿਸੇ ਕੋਲੋਂ ਖੁਲਵਾਇਆ ਸੀ। ਚਲੋ ਠੀਕ ਆ, ਓਕੇ। ਕਾਹਨੂੰਵਾਂ ਰੋਡ ਵਾਲੀ ਸੜਕ ਬਣ ਰਹੀ ਹੈ ਅਜੇ ਤੇ ਇੱਕ ਸਾਈਡ ਲੁੱਕ ਪਾ ਤੀ, ਇੱਕ ਸਾਈਡ ਪੈ ਰਹੀ ਹੈ ਅਜੇ। ਆਪਣੇ ਸਲੂਨ ਤੋਂ ਅੱਗੇ ਅੱਗੇ ਮੈਨੂੰ ਲੱਗਦਾ ਪੈ ਗਈ ਹੈ ਖਣੀ।
ਕੰਮ ਬਹੁਤ ਸੋਹਣਾ ਚੱਲੀ ਜਾਂਦਾ ਤੇ ਹੋਰ ਵੀ ਸਾਰੀਆਂ ਬਹੁਤ ਸਾਰੀਆਂ ਆਫਰਾਂ ਲੱਗੀਆਂ ਹੋਈਆਂ ਨੇ ਤੇ ਇੰਸਟਾਗ੍ਰਾਮ ਤੇ ਆ ਕੇ ਮੈਸੇਜ ਕਰ ਸਕਦੇ ਤੇ ਇੰਸਟਾਗ੍ਰਾਮ ਤੇ ਰੀਲ ਵਗੈਰਾ ਚੈੱਕ ਕਰ ਲਓ, ਕਾਫੀ ਸਾਰੀਆਂ ਆਫਰਾਂ ਲਾਈਆਂ ਹੋਈਆਂ ਨੇ। ਪਤੰਗ ਇੱਥੇ ਕਾਫੀ ਉੱਡਣ ਡੇ ਨੇ, ਆਸਮਾਨ ਕਾਫੀ ਨੀਲਾ ਹੋਇਆ ਵਾ। ਔਰ ਨਿਆਣੇ ਇੱਥੇ ਕਾਫੀ ਉਡਾਉਂਦੇ ਪਤੰਗਾਂ, ਲੁੱਟਣ ਵਾਲੇ ਵਿੱਚ ਹੀ ਆ। ਮੈਂ ਕਿਹਾ ਗਲਾਸੀਆਂ ਦੱਸ ਰਹੀਆਂ ਵੀ ਕੰਮ ਵਾਹਵਾ ਜ਼ੋਰਾਂ 'ਚ ਚੱਲਣ ਡਿਆ ਆ। ਮੈਂ ਤੇ ਭਰਾ ਚੱਲੇ ਆ, ਵਿਜ਼ਿਟਿੰਗ ਕਾਰਡ ਬਣ ਗਏ ਨੇ ਆਪਣੇ, ਉਹ ਮੈਂ ਕਿਹਾ ਲੈ ਆਈਏ ਵੀ। ਇੱਕ ਇਹਨੇ ਵਿੱਚ ਬੜਾ ਜ਼ਰੂਰੀ ਹੁੰਦਾ ਬੋਲਣ ਵਾਲਾ ਵੀ ਇਹਦਾ, ਤੇ ਨਹੀਂ ਇਹ ਰੋਂਦੀ ਰਹਿੰਦੀ, ਇਹ ਰੋਂਦੀ ਰਹਿੰਦੀ ਏ ਵੀ ਤੇਲ ਪਾ ਲਓ, ਹਨਾ ਵੀ। ਅਜੇ ਵੇਖ ਲਾ ਰਾਤੀ ਇਹ ਤੇਲ ਪਾਇਆ ਜੀ 2000 ਦਾ, ਤੇ ਫੇਰ ਕਹਿੰਦੀ ਤੇਲ ਪਾ ਲਓ, ਹੁਣ ਟੈਂਕੀ ਫੁੱਲ ਕਰਾਉਂਦੇ ਆ। ਇਹ ਤੇਲ ਸੁੰਘਦੀ ਥੋੜ੍ਹੀ, ਇਹ ਪੀਂਦੀ ਆ। ਹੋਰ ਕੀ, ਇਹਦੀਆਂ ਨੀ ਰਗਾਂ ਘੁੱਟੀਆਂ ਜਾਂਦੀਆਂ, ਲੋਕੀ ਬੰਦੇ ਦੀਆਂ ਤੇ ਬੜੀਆਂ ਘੁੱਟਦੇ, ਇਹਦੀਆਂ ਨੀ ਘੁੱਟੀਆਂ ਜਾਂਦੀਆਂ। ਸਹੀ ਕਿ ਨਹੀਂ ਗੱਲ ਵੈਸੇ?
ਸਹੀ ਗੱਲ ਏ, ਸਹੀ ਏ ਭਾਜੀ।
ਸਹੀ ਗੱਲ ਏ, ਬੰਦੇ ਦੀਆਂ ਰਗਾਂ ਨੂੰ ਤੇ ਇਹ ਪੈਣਗੇ ਨਾ, ਕੋਈ ਗੱਲ ਨਹੀਂ ਕਰਨ ਵਾਲੀ।
ਮਾਰ ਹੀ ਦਓ ਬਸ ਹੁਣ।
ਮਾਰ ਹੀ ਦਓ, ਸਹੀ ਗੱਲ ਏ। ਲੈ, ਆਹ ਵੀ ਰੋਡ ਬਣ ਗਿਆ ਵਾ।
ਨਹੀਂ,
ਲੈ, ਅੱਧਾ ਹੀ ਬਣਿਆ। ਓ ਗੁਰੂਆ, ਭਾਵੇਂ ਅੱਧਾ ਬਣ ਗਿਆ, ਸਮਝ ਲੈ ਵੀ ਪੂਰਾ ਗਾ। ਇਹ ਅਸੀਂ ਰੋਡ ਦੀ ਗੱਲ ਕਰ ਰਹੇ ਆਂ, ਜਿਹੜਾ ਹਸਨੀ ਦੇ ਪੁਲ ਵੱਲੋਂ ਰੋਡ ਨਹੀਂ ਹੁੰਦਾ ਜਿਹੜਾ, ਜਿੱਥੇ ਲੋਹੇ ਦਾ ਪੁਲ ਬਣਿਆ ਹੁੰਦਾ ਸੀ, ਉਹ ਵੀ ਰੋਡ ਬਣਦਾ ਜਾਂਦਾ। ਆਹ ਜਿਹੜੇ ਰੋਡ ਦੀ ਗੱਲ ਹੋ ਰਹੀ ਏ, ਬਾਕੀ ਵੇਖ ਲੈਂਦੇ।
ਕਲਸੀ ਸਾਹਿਬ ਬਾਬਾ।
ਕਲਸੀ ਸਾਹਿਬ ਮੈਂ ਕਹਿੰਦਾ ਜਿੰਦਾਬਾਦ ਹੈਗੇ।
ਜਿੰਦਾਬਾਦ ਕਲਸੀ ਸਾਹਿਬ।
ਨਜ਼ਾਰੇ ਬੰਨ੍ਹਤੇ, ਸਹੀ ਗੱਲ ਆ, ਸਾਡਾ ਬਟਾਲੇ ਦਾ ਬੇੜਾ ਹੀ ਗਰਕ ਈ ਐਸ ਟਾਈਮ ਤੇ ਕਲਸੀ ਸਾਹਿਬ ਨੇ ਨਜ਼ਾਰੇ ਬੰਨ੍ਹੇ।
ਮੈਂ ਕਹਿੰਦਾ ਵੀ ਨਜ਼ਾਰੇ ਲਿਆ ਤੇ।
ਹੋਰ ਕੀ। ਇਹ ਆਏ ਆਪਾਂ ਸਾਫ਼ ਸੁਥਰੀ ਗਲੀ 'ਚ।
ਸਾਫ਼ ਸੁਥਰੀ ਗਲੀ।
ਇਹ ਵੀ ਬਣੂਗੀ ਵੀਰ, ਸ਼ੈਰੀ ਕਲਸੀ ਜਿੰਦਾਬਾਦ ਹੋਊ ਇੱਧਰ ਵੀ। ਟਾਈਮ ਲੱਗਦਾ ਯਾਰ ਹੁਣ, ਕਿ ਨਹੀਂ?
ਕਿੱਥੇ ਕਿੱਥੇ
ਆ, ਇਹ ਵੀ ਗੱਲ ਹੈਗੀ। ਇੱਧਰਲੇ ਬੰਨੇ ਬਣਨ ਵਾਸਤੇ ਦਿੱਤੇ ਵਿਜ਼ਿਟਿੰਗ ਕਾਰਡ, ਤੇ ਇੱਧਰ ਇੱਕ ਦੰਦਾਂ ਵਾਲਾ ਵੀ ਹੈਗਾ ਵਾ ਡਾਕਟਰ, ਉੱਥੋਂ ਉਹਦੇ ਨਾਲ ਹੀ ਆ ਵੀ। ਆਹ ਵੇਖੋ, ਕਈਆਂ ਨੂੰ ਤੇ ਆਹ ਮਾਰਕੀਟ ਦਾ ਪਤਾ ਹੀ ਹੋਣਾ ਵਾ ਸਾਰੇ ਜਾਣਿਆਂ ਨੂੰ। ਤੇ ਜਿਹਨੇ ਕਿਸੇ ਨੇ ਬਣਾਉਣੇ, ਇਹਨਾਂ ਦਾ ਰੇਟ ਉਹਦਾ ਜਾਇਜ਼ ਲੱਗਾ ਮੈਨੂੰ, 600 ਰੁਪਈਏ ਦੇ 1000 ਹੀ ਆ, 600 ਰੁਪਈਏ ਦੇ 1000। ਤੇ ਆਹ ਦੰਦਾਂ ਵਾਲਾ ਵੀਰ, ਤੇ ਆਹ ਜੀ ਸਾਹਮਣੇ ਸ਼ਾਦੀ ਕਾਰਡ। ਇਹੀ ਲੈ ਵੀ ਆਹ ਆਪਣਾ ਕਾਰਡ ਬਣਿਆ ਹੋਇਆ, ਠੀਕ ਹੈ, ਵਿਜ਼ਿਟਿੰਗ ਕਾਰਡ ਬਣ ਗਏ ਨੇ ਇਹਦੇ। ਯਾਰ ਵਿਜ਼ਿਟਿੰਗ ਕਾਰਡ ਤੇ ਥੋੜ੍ਹਾ ਖਰਚਾ ਆਇਆ ਆ 650 ਕੁਝ, ਮਤਲਬ ਮੈਂ ਹੋਰ ਟਾਈਪ ਵਗੈਰਾ ਹੋਰ ਥੋੜ੍ਹਾ ਜਿਹਾ ਵਧਾ ਲਈ ਸੀ ਨਾ, ਟਾਈਪਿੰਗ ਜੋ ਵੀ ਲਿਖਾਉਣਾ ਵਿੱਚ ਉਹ ਥੋੜ੍ਹਾ ਵਧਾ ਲਿਆ, ਉਹਦਾ ਕਰਕੇ ਥੋੜ੍ਹਾ 50 ਕੁ ਰੁਪਏ ਖਰਚਾ ਤਾਂ ਜ਼ਿਆਦਾ ਆਇਆ। ਤੇ ਬਾਕੀ ਉਹਦਾ 600 ਤੋਂ ਸ਼ੁਰੂ ਹੋ ਜਾਂਦੇ ਨੇ ਉਹਨਾਂ ਦੀ ਦੁਕਾਨ ਤੋਂ। ਕਾਰਡ ਤਾਂ ਤੁਹਾਨੂੰ ਬਣਿਆ ਹੋਇਆ ਵਿਖਾ ਦਿੱਤਾ ਤੇ ਬਾਕੀ ਉੱਥੇ ਜਾ ਕੇ ਦਿਖਾਉਂਦੇ ਆ ਵੀ ਕਿਵੇਂ ਬਣੇ ਆ ਬਾਕੀ ਸਾਰੇ ਕਾਰਡ। ਸੇਮ ਹੀ ਬਣੇ ਹੋਣਗੇ ਇੱਕ ਕਾਰਡ ਜਿਹੜਾ ਬਣਿਆ। ਕੀ ਗੱਲ ਹੋਈ ਜੇ?
ਕੁਛ ਨਹੀਂ, ਕੁਛ ਨਹੀਂ।
ਫੇਰ ਚੱਲੀਏ ਜੀ?
ਚਲੋ ਜੀ, ਚਲੋ।
ਮੈਂ ਕਿਹਾ ਚੱਲ ਨਾਲੇ ਭਰਾ ਨੂੰ ਸਾਹ ਮਿਲ ਜੂ, ਨਾਲੇ ਮੈਂ ਘੁੰਮ ਕੇ ਆਈਏ ਯਾਰ, ਠੀਕ ਨੀ ਗੱਲ? ਨਾਲੇ ਤੁਹਾਡੇ ਨਾਲ ਮੇਰੀ ਥੋੜ੍ਹੀ ਜ਼ਿਆਦਾ ਬਣਦੀ ਏ ਕਿ ਨਹੀਂ ਵੀ, ਹੈ ਨਾ ਵੀ? ਬੰਦਾ ਤੇ ਦੂਜਾ ਵੀ ਗੁੱਡ ਆ।
ਨਹੀਂ, ਬੰਦਾ ਵੀ ਘੈਂਟ।
ਬੰਦੇ ਸਾਰੇ ਚੰਗੇ ਹੁੰਦੇ, ਠੀਕ ਨੀ ਗੱਲ?
ਨਹੀਂ, ਬੰਦੇ ਸਾਰੇ ਆਪਣੇ ਘੈਂਟ ਆ ਭਾਜੀ।
ਹਾਂ, ਹੋਰ ਕੀ। ਇਹਦੇ ਵਿੱਚ ਰੱਖ ਦਿਓ ਥੋੜ੍ਹੇ ਬਹੁਤ, ਹਾਂ, ਵਿਜ਼ਿਟਿੰਗ ਕਾਰਡ ਇਹਦੇ ਚ ਰੱਖ ਦਿਓ ਥੋੜ੍ਹੇ। ਲੈ ਵੀ।
ਨਹੀਂ, 8 ਵੱਜ ਗਏ ਆ ਤੇ ਅਜੇ ਵੀ ਬੈਠੇ ਆ, ਚੱਲੀ ਜਾਂਦਾ ਇਹ ਕੰਮ। ਬਾਕੀ ਸਾਰੇ ਕਲਾਇੰਟ ਭੁਗਤ ਗਏ, ਇੱਕੋ ਰਹਿ ਗਿਆ ਬਸ। ਹੁਣ ਇਹਨਾਂ ਨੂੰ ਨਿਬੇੜ ਕੇ ਤੇ ਫਿਰ ਚੱਲੀਏ ਵੀ ਘਰਾਂ ਨੂੰ। ਆਪਣੇ ਐਚਡੀ ਬਿਊਟੀ ਸਲੂਨ ਤੇ 200 ਫਾਲੋਅਰ ਰਹਿ ਗਏ ਨੇ 10,000 ਹੋਣ ਦੇ ਵਿੱਚ। ਸਾਰੇ ਜਾਣੇ ਕਰ ਦਿਓ ਫਿਰ। ਅਜੇ ਤੇ ਚਲੋ ਸ਼ਹੀਦੀ ਦਿਹਾੜੀ ਚੱਲੇ ਜਾਂਦੇ ਆ, ਅਜੇ ਸੈਲੀਬ੍ਰੇਟ ਤਾਂ ਨਹੀਂ ਕਰਨਾ ਵੀ, ਉਸ ਤੋਂ ਬਾਅਦ ਵਿੱਚ ਜ਼ਰੂਰ ਕੇਕ ਵਗੈਰਾ ਕੱਟਾਂਗੇ। 10K ਹੋ ਜਾਣ ਬਸ ਜਲਦੀ ਜਲਦੀ। ਤੇ ਮੇਰਾ 22 ਤਰੀਕ ਨੂੰ ਬਰਥਡੇ ਵੀ ਆ ਰਿਹਾ, ਉਹ ਵੀ ਸੈਲੀਬ੍ਰੇਟ ਨਹੀਂ ਕਰਨਾ ਵੀ। ਤੇ ਬਾਕੀ ਚਲੋ ਸ਼ਹੀਦੀ ਦਿਹਾੜੇ ਲੰਘ ਜਾਣਗੇ, ਉਸ ਤੋਂ ਬਾਅਦ ਦੇਖਾਂਗੇ। ਆ ਮੈਡਮ ਘਰੋਂ ਹੈੱਡ ਵਾਸ਼ ਕਰਕੇ ਨਹੀਂ ਆਉਂਦੇ ਤੇ ਹਫ਼ਤੇ ਕੁ ਬਾਅਦ ਇੱਥੋਂ ਕਰਾ ਕੇ ਲੈ ਜਾਂਦੇ। ਉਧਰ ਲਾਈਟਾਂ ਕਰ ਦੋ ਭਾਜੀ ਬੰਦ, ਹਾਵਲੀਆਂ ਨਾਲ ਇੱਥੋਂ ਆ ਜੀ। ਹਾਂ, ਮਗਰ ਗੀਜ਼ਰ ਕਰਤਾ ਜੀ ਬੰਦ? ਆਹੋ ਕਰ ਲੈ ਇੱਕ ਵਾਰੀ ਮੇਰਾ ਭਰਾ ਬਣ ਕੇ ਚੈੱਕ। ਮੈਂ ਇੱਧਰਲੀਆਂ ਲਾਈਟਾਂ ਫਿਰ ਬੰਦ ਕਰਦਾ ਯਾਰ। ਚੱਲੀਏ ਵੀ, ਟਾਈਮ ਲਗਭਗ ਅਜੇ ਇੱਥੇ ਟਾਈਮ ਪੀਸ ਨਹੀਂ ਲਾਇਆ ਕੋਈ ਤੇ ਟਾਈਮ ਬੰਦਾ ਕੀ ਵਿਖਾਵੇ। ਟਾਈਮ ਪੂਰੇ 8 ਵੱਜ ਗਏ ਆ। ਲੈ ਵੀ ਸ਼ੇਰਾ, ਕਿੱਦਾਂ ਬਣ ਗਈ ਗੱਲ?
ਹਾਂਜੀ, ਇੰਜਨ ਦਾ ਬੰਦ ਕਰ ਦਈਏ।
ਹੈਂ?
ਇੰਜਨ ਜਿਹਾ।
ਆ ਇੰਜਣ ਜਿਹਾ ਇੱਥੋਂ ਹੈ। ਲੈ ਵੀ ਹੁਣ ਚੱਲੇ ਆ ਆਪਾਂ, ਹੁਣ ਕਰਤਾ ਬੰਦ ਤੇ ਆਪਣੀ ਮੋਪੜ ਹੈ ਵੀਰ ਲੈ ਜਾਊਗਾ ਵੀ। ਇੱਥੇ ਵੀਰ ਦਾ ਘਰ ਨੇੜੇ ਹੀ ਆ ਵੀ, ਕਿਰਨ ਦੀਦੀ ਹੁਣਾਂ ਦੇ ਘਰਾਂ ਲਾਗੇ ਇਹਨੇ ਚੱਲ ਜਾਣਾ ਆ। ਮੈਂ ਆ ਗਿਆ ਘਰੇ। ਦੀਦੀ ਸਤਿ ਸ਼੍ਰੀ ਅਕਾਲ। ਕੀ ਆ, ਰੋਣ ਡਿਆ ਸੀ? ਕੀ ਮੰਗਦਾ ਤੋਤਾ? ਕਿੱਦਾਂ ਇਹ, ਠੀਕ ਹੈ ਹੁਣ ਕਾਕਾ? ਹੈਂ ਭਾਜੀ, ਇਹਦਾ ਕੀ ਹਾਲ? ਠੀਕ ਆ। ਉਹ ਚਿੜੀਆ ਰਾਣੀ ਲੱਗੀ ਵੀ ਐ, ਤੂੰ ਨਜ਼ਾਰੇ ਲੈ। ਡੈਡੀ ਜੀ ਛਕ ਰਹੇ ਨੇ ਪ੍ਰਸ਼ਾਦਾ। ਕਿੱਦਾਂ ਵੀ ਖੁੱਭਿਆ ਪਿਆ ਇਹ ਫੋਨ ਟੀਵੀ ਦੇ ਵਿੱਚ। ਹੁਣ ਸੌਂ ਗਿਆ ਇਹ, ਨਾਲ ਨੀਂਦ ਵੀ ਆਈ ਜਾਂਦੀ ਨਾਲੋਂ ਨਾਲ। ਅੱਜ ਬਣੀ ਹੋਈ ਆ ਸਾਡੇ ਪੀਲੀ ਦਾਲ। ਇਹਦਾ ਮੈਨੂੰ ਉਹਦਾ ਨਾਂ ਨਹੀਂ ਪਤਾ ਕੀ ਹੁੰਦਾ ਦਾਲ ਦਾ, ਪੀਲੀ ਦਾਲ ਬਸ ਮੈਂ ਤਾਂ ਕਹਿ ਦਿੰਦਾ। ਤੇ ਇਹਦੇ ਨਾਲ ਰੋਟੀ ਖਾਣੇ, ਭੁੱਖ ਬਹੁਤ ਲੱਗੀ ਆ ਵੀ।
ਜਿੱਦਾਂ ਕਿ ਸਿਆਣਾ ਬੰਦਾ ਕਰਦਾ ਵਾ। ਖਾਓ, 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 ਖਾਓ।
ਆਹ ਇਦਾਂ ਹੀ। ਸਹੀ ਗੱਲ। ਕੀ ਕਹਿੰਦੀ, ਨਹੀਂ ਪੀਣਾ? ਉਦਾਂ ਭੱਸ ਕੇ ਖਾਣ ਨੂੰ ਤਕੜੀ ਹੈ ਕਿ ਨਹੀਂ? ਹਾਂ, ਮੈਂ ਵੀ ਪੀਣਾ ਆ, ਮੈਂ ਵੀ।
ਢੱਕਣ ਲਾ ਕੇ ਅਚਾਰ ਵਾਲਾ ਡੱਬਾ ਅੱਗੇ ਕਰਦਾ।
ਆਹੋ, ਉਹ ਮਿੰਟੋ ਮਿੰਟੀ।
ਕੋਈ ਗੱਲ ਨਹੀਂ, ਖਾ ਲਾ।
ਉਹ ਤਾਂ ਮਿੰਟੋ ਮਿੰਟੀ ਪਹਿਲਾਂ ਹੀ ਕਹਿਣ ਡਈ ਆਉਣ ਦੇ ਮੈਨੂੰ, ਕਹਿੰਦੀ ਪਾ ਦੇ ਮਾਸਾ, ਕੁਛ ਨਹੀਂ ਹੁੰਦਾ। ਹਾਂ।
ਹਰ ਹਰ ਫਤਿਹ ਆਇਆ, ਹਰਗੁਣ ਨੇ ਕਿਹਾ ਮੇਰਾ ਫਤਿਹ, ਫਤਿਹ, ਫਤਿਹ।
ਵੇਖਣ ਡਿਆ ਕਿੱਦਾਂ।
ਹਰਗੁਣ ਨੇ ਕਹਿਣਾ ਫਤਿਹ ਕਿੱਥੇ ਆ ਹਰਗੁਣ? ਦੀਦੀ ਕਿੱਥੇ, ਭੈਣ? ਹਰਫਤਿਹ ਦੀ ਭੈਣ ਕਿੱਥੇ ਗਈ? ਹਰਫਤਿਹ, ਮੈਂ ਕਹਿਣਾ ਫਤਿਹ।
ਮਸਤੀ ਹੋ ਗਿਆ ਉਹਦਾ ਨਾਂ ਸੁਣ ਕੇ ਵੀ ਅਸੀਂ ਮਸਤ ਹੋ ਗਏ, ਜਿੱਦਾਂ ਇਹਨੂੰ ਪਤਾ ਹੁੰਦਾ ਵੇ।
ਫਤਿਹ।
ਮੇਰੇ ਵੱਲ ਵੇਂਹਦਾ ਈ ਕਿੱਦਾਂ ਵੇ, ਖਲੋਇਆ ਜਰਾ, ਮੈਂ ਤੈਨੂੰ ਕੁੱਟਣਾ ਈ।
ਫਤਿਹ।
ਹੈਂ?
ਫਤਿਹ।
ਚਾ।
ਫਤਿਹ।
ਚਾ ਓਏ, ਮੇਰੇ ਵੱਲ ਵੇਂਹਦਾ ਈ ਨਹੀਂ ਕਿਤੇ ਪੁੱਤ। ਚਾ।
ਫਤਿਹ ਆਇਆ।
ਆਈ ਨਹੀਂ ਕਿਤੇ। ਬੜੀਆਂ ਹੀ ਗੱਲਾਂ ਆਉਂਦੀਆਂ ਨੀ ਕਿਤੇ। ਬੜੀਆਂ ਹੀ ਗੱਲਾਂ ਆਉਂਦੀਆਂ ਨੀ ਕਿਤੇ। ਆਹੋ, ਆਹੋ।
ਫਤਿਹ, ਫਤਿਹ ਆਇਆ।
ਪੁੱਤ ਠੀਕ ਨਹੀਂ ਅਜੇ। ਚਲੋ, ਕਾਇਮ ਹੋਵੇ ਭਰਾਵਾ।
ਕੀ ਮੰਮੀ?
ਲਾਲ ਮਿਰਚਾਂ ਦੀ ਗਿੱਲੀਆਂ ਹੁੰਦੀਆਂ ਕਿ ਸੁੱਕੀਆਂ ਖਰਾਬ ਨਹੀਂ ਹੋਈਆਂ? ਮੈਂ ਉਹ ਤੇ ਕੁੜਕ ਹੋਈਆਂ ਹੁੰਦੀਆਂ ਸੁੱਕੀਆਂ।
ਆ ਇਹੋ ਹੀ ਹੁੰਦੀਆਂ ਨੇ ਮਿਰਚਾਂ ਜਿਹੜੀਆਂ ਆਮ ਕਿ ਉਹ ਥੋੜੀ ਸਪੈਸ਼ਲ ਹੁੰਦੀਆਂ ਕੋਈ?
ਨਹੀਂ, ਇਹੋ ਜਿੱਦਾਂ ਸੁੱਕ ਸੱਕ ਵੀ ਲਾਲ ਹੋ ਜਾਂਦੀਆਂ ਜਿਹੜੀਆਂ।
ਆਮ ਹੀ ਜਿੱਦਾਂ ਡੈਡੀ ਹੋਣਾਂ ਬੀਜੀਆਂ, ਉਹ ਲਾਲ ਹੋ ਜਾਂਦੀਆਂ, ਮੁੜ ਕੇ ਉਹ ਆਪਣਾ ਪਾਊਡਰ ਬਣਾ ਕੇ ਦੁਕਾਨਾਂ ਤੇ ਆ ਜਾਂਦੀ ਆ।
ਆਹੋ, ਪਾਊਡਰ ਬਣਾ ਕੇ ਤੇ ਉਦਾਂ ਸਬੂਤੀਆਂ ਵੀ ਵੇਚਦੇ ਕਈ।
ਆਹੋ, ਉਹ ਤੇ ਮਿਲ ਜਾਂਦੀ, ਪੰਸਾਰੀ ਕੋਲ ਮਿਲ ਜਾਂਦੀ, ਬਾਹਰ ਲਾਈਆਂ ਉਹਨਾਂ ਨੇ।
ਤੜਕੇ 'ਚ ਨਹੀਂ ਸਬੂਤੀਆਂ ਕਈਆਂ ਨੇ ਪਾਈਆਂ ਹੁੰਦੀਆਂ, ਤੜਕਾ ਭੁੰਨਦੇ, ਇੱਕ ਦੋ ਮਿਰਚਾਂ ਲਾਲ।
ਇੱਕ ਯਾਰ ਪੱਤਾ ਜਿਹਾ ਕਾਹਦਾ ਪਾਉਂਦੇ ਭਲਾ ਭਾਜੀ ਯਾਰ, ਇੱਕ ਅੱਧਾ ਪਾਉਂਦੇ ਯਾਰ। ਆਹੋ, ਪੱਤੇ ਨੂੰ ਕਹਿੰਦੇ ਆ ਕੜ੍ਹੀ ਪੱਤਾ। ਹਾਂ।
ਕੜ੍ਹੀ ਪੱਤਾ, ਹਾਂ, ਖਾ ਲੈਣਗੇ ਵਿਚਾਰੇ, ਹਨਾ।
ਸਹੀ ਕਿਹਾ ਈ, ਸਹੀ ਕਿਹਾ ਈ। ਭਰਾਵਾ, ਅੱਜ ਬੜੀ ਬਿਪਤਾ ਪਈ। ਉਧਰੋਂ ਤੁਸੀਂ ਵੀ ਭਾਜੀ ਆ ਗਏ ਤੇ ਜੇ ਤੁਸੀਂ ਉਦਾਂ ਚਲੋ ਇਹ ਵੀ ਮੈਨੂੰ ਪਤਾ ਹੁੰਦਾ ਤੁਸੀਂ ਆ ਗਏ ਤੇ ਫਿਰ ਮੈਂ ਕਿਸੇ ਕੋਲੋਂ ਬਾਹਰੋਂ ਬੂਹਾ ਖੁਲ੍ਹਾਉਣਾ ਹੀ ਨਹੀਂ। ਉਹ ਆਂਟੀ ਭੁਲੇਖੇ ਨਾਲ ਭਰਾ ਬਾਹਰੋਂ ਬੂਹਾ ਮਾਰ ਗਈ। ਮੈਂ ਕਿਹਾ ਵੀ ਉਹ ਹੋੜਾ ਲਾ ਜਿਓ, ਉਹ ਭਰਾਵਾ ਪੂਰਾ ਹੀ ਬੰਦ ਕਰਕੇ ਬਾਹਰੋਂ ਹੀ ਕੁੰਡਾ ਚੱਲਣ ਦੇ। ਮੈਂ ਥੱਲੇ ਬੈਠਾ, ਮੈਂ ਤਰਲੇ ਬੇਲ ਲਾਈ ਜਾਵਾਂ। ਆ ਗੁਆਂਢੀ ਨੂੰ ਲਾਇਆ, ਇਹ ਕਹਿੰਦਾ, "ਭਾਜੀ ਮੈਂ ਘਰ ਹੈ ਨਹੀਂ।" ਡਾਕਟਰ ਨੂੰ ਲਾਇਆ, ਉਹ ਕਹਿੰਦਾ, "ਮੈਂ ਦੁਕਾਨ ਤੇ ਹੈ ਨਹੀਂ ਆ।" ਫੋਨ ਜਿਹਨੂੰ ਲਾਵਾਂ ਫਿਰ ਆ ਸਾਹਿਲ ਹੈਗਾ, ਇਹਨੂੰ ਫੋਨ ਲਾਇਆ ਮੈਂ। ਆਹ ਨਹੀਂ ਆ ਸਾਹਮਣੇ ਦੋ ਮੁੰਡੇ ਜਿਹੜੇ ਜਿਨ੍ਹਾਂ ਦੇ, ਇਹਨਾਂ ਨੂੰ ਮੈਂ ਲਾਇਆ ਤੇ ਭਰਾਵਾ ਇਹਨੇ ਫਿਰ ਵਿਚਾਰੇ ਨੇ ਚੁੱਕਿਆ, ਫਿਰ ਉਹਦੀ ਮੰਮੀ ਨੇ ਫਿਰ, ਸਾਹਿਲ ਦੀ ਮੰਮੀ ਨੇ ਖੋਲ੍ਹਿਆ ਫਿਰ ਬੂਹਾ। ਹਾਂ, ਤੇ ਓਨੇ ਚਿਰ ਨੂੰ ਮੈਂ ਗੱਡੀ ਮੋੜਨ ਡਿਆ ਤੇ ਭਾਜੀ ਹੁਣੀ ਵੀ ਆਉਣ ਡੇ। ਹਾਂ।
ਮੈਨੂੰ ਨਹੀਂ ਪਤਾ ਫਿਰ ਲੱਗਾ
ਚਲੋ ਸਮਾਈਲ ਕਰੋ। ਲੈ, ਹੱਸਦਾ ਹੀ। ਨਜ਼ਰ ਨਾ ਲੱਗੇ ਨੀ ਪੁੱਤ ਨੂੰ ਤੇਰੇ ਸੋਹਣੇ ਨੂੰ। ਹਾਂਜੀ, ਗੱਲਾਂ ਕਰੋ ਦੋ ਚਾਰ, ਦੋ ਚਾਰ ਗੱਲਾਂ
ਉਹਨੂੰ ਪਤਾ ਵੀਡੀਓ ਬਣਦੀ ਮੇਰੀ।
ਹਾਂ। ਮੇਰਾ ਤੇ ਭਰਾਵਾ ਔਖਾ ਬੜਾ ਵੇਂਹਦਾ, ਪਤਾ ਨਹੀਂ ਕੀ ਗੱਲ ਈ। ਕੀ ਆਂਦਾ ਵਾ? ਅਜੇ ਨਹੀਂ ਸੌਣਾ ਉਹਨੇ, ਕਹਿੰਦੇ ਸੌਂ ਜਾ। ਇੱਧਰ ਕੈਂਡੀ ਸੌਂ ਜਾ ਚੱਲ ਰਿਹਾ ਵਾ।
ਏਦਾਂ ਬਿਲਕੁਲ ਸਿਆਣਾ ਨਹੀਂ ਵੇਂਹਦਾ। ਆਹ ਗੁੰਮੀ ਏਦਾਂ ਹੀ ਕਰਦੀ ਹੁੰਦੀ। ਤੇ ਇਹ ਬੜਾ ਨਿਗਾਹ ਬੜੀ ਟਿਕਾਈ, ਉਹ ਵੀ ਟਿਕਾਉਂਦੇ ਆ, ਖੁਸ਼ ਕਰਨਾ। ਆ ਖੁਸ਼ੀ ਵੀ ਜਿੱਦਾਂ ਮੈਂ ਉਹਨਾਂ ਕੋਲ
ਖੁਸ਼ ਵੀ ਕਿੱਦਾਂ ਹੁੰਦਾ ਹੈ, ਹੁੰਗਾਰੇ ਭਰਨ ਡੇ।
ਸਾਡੇ ਵੱਲ ਕੋਈ ਨਹੀਂ ਆਉਂਦਾ, ਮਾਸਾ ਆਵਾਜ਼ ਨਹੀਂ ਸੁਣਦੇ।
ਉਹਨੂੰ ਨਹੀਂ ਕੋਈ ਵੀ, ਉਹਨੂੰ ਆ ਨਿਆਰੇ ਲੱਗੇ।
ਨਜ਼ਰ ਨਾ ਲੱਗ ਜੇ ਕਿਤੇ, ਮਾਰੋ ਮਿਰਚ ਤੋਂ।
ਹਾਏ, ਕਿੱਦਾਂ ਹੁੰਗਾਰੇ ਭਰਨ ਡਿਆ ਵਾ।
ਮਿਰਚ ਮਾਰੋ ਏਦਾਂ ਹੀ ਤਾਂ ਹੀ ਬਿਮਾਰ ਨਿਆਣੇ ਏਦਾਂ।